ਮਹਾਰਾਜਾ ਸ਼ਹੀ ਨਸਕਾਰ ਹੁਸਤੇ ਹੁਮਰੇ ਤੁਸੀਂ ਕਿਹੜਾ ਮਹਾਰਾਜਾ ਸੀ ਮਹਾਰਾਜਾ ਸ਼ਹੀ ਨਕਸੇ ਦੇ ਵਿੱਚ ਮੈਂ ਤੁਹਾਨੂੰ ਜੀ ਬੋਲ ਕੇ ਦਵਾਂ ਲਿਸਟ ਲੰਬੀ ਆ ਚਲੋ ਮੈਂ ਬੋਲਦਾ ਤੁਹਾਨੂੰ ਨੋਟ ਕਰ ਲਓ ਇੱਕ ਵਾਰੀ ਕਦੇ ਹਸਤੇ ਹੈਗਾ ਤੇ ਆਸਤੇ ਇਹ ਨਮਰਦੀ ਵਾਲਾ ਬਹੁਤ ਬੜਾ ਤਾਕਤ ਦਾ ਖਜ਼ਾਨਾ ਹੈ ਇਹ ਇਹ ਉਹ ਖਜ਼ਾਨਾ ਹੈ ਜਿਹੜੇ ਰਾਜੇ ਮਹਾਰਾਜੇ ਤੀਤੀ 40 40 ਵਿਆਹ ਵੀ ਕਰਾ ਲੈਂਦੇ ਸੀਗੇ ਇਹ ਇਹ ਉਹਨਾਂ ਦਾ ਖਜ਼ਾਨਾ ਹੈ ਐਡਾ ਤਾਕਤਵਰ ਖਜ਼ਾਨਾ ਹੈ ਜਿਹੜਾ ਜਿਹੜਾ ਸਾਨੂੰ ਦੱਸਣ ਲੱਗਿਆ ਪੌਗਟ ਅਲਾਇਓ ਕਰਦੀ ਹੋਈ ਨੋਟ ਹੋਈ ਕਰੋ ਇਹਦੇ ਵਿੱਚ ਦੇਖੋ ਲੈਣੇ ਆਪਾਂ ਨੇ ਸ਼ਿਲਾਜੀਤ 50 ਗ੍ਰਾਮ ਸਫੈਦ ਮੂਸਲੀ 50 ਗ੍ਰਾਮ ਸਾਲਮ 50 50 ਗ੍ਰਾਮ ਸਾਲਮ ਬਿਸ਼ਰੀ 50 ਗ੍ਰਾਮ ইরਾਨੀ ਅਕਰਕਰਾ 50 ਗ੍ਰਾਮ ਰੂਮੀ ਮਸਤਗੀ 50 ਗ੍ਰਾਮ ਤਵਾਸੀਰ 20 ਗ੍ਰਾਮ ਛੋਟੀ ਲਾਚੀ 20 ਗ੍ਰਾਮ ਕਿੱਕਰ ਦੀ ਗੋੰਦ 20 ਗ੍ਰਾਮ ਕਤੀਰਾ ਗੋੰਦ 20 ਗ੍ਰਾਮ ਮਲੰਗਾ 20 ਗ੍ਰਾਮ ਸਰਦ ਚੀਨੀ 20 ਗ੍ਰਾਮ ਗੋਖਰੂ 20 ਗ੍ਰਾਮ ਤਾਲ ਮਖਾਣਾ ਇਹੀ 20 ਗ੍ਰਾਮ ਰੇਗਮਾਹੀ ਕੋ ਰੇਤੇ ਦੀ ਮੱਛੀ ਹੁੰਦੀ ਆ ਜੁੰਡ 20 ਗ੍ਰਾਮ ਖੁਰਾਸਾਨੀ ਜਵਾਨ 20 ਗ੍ਰਾਮ ਪਾਨ ਦੀ ਜੜ 20 ਗ੍ਰਾਮ ਸਤਾਵਰ 20 ਗ੍ਰਾਮ ਅਸ਼ਵਗੰਧਾ 20 ਗ੍ਰਾਮ ਨਕਸ਼ਿਕਣੀ 20 ਗ੍ਰਾਮ ਨਕਸ਼ਿਕਣੀ ਹੋਉਂਦੀ ਆ ਜਿਹਨੂੰ ਪੰਜਾਬੀ ਚ ਸ਼ਮਕਨਵੋਲੀ ਵੀ ਕਹਿੰਦੇ ਆ ਕੌਚ ਬੀਜ 20 ਗ੍ਰਾਮ ਬਧਾਰੇ ਦੀ ਜੜ 20 ਗ੍ਰਾਮ ਜੈਫਲ 20 ਗ੍ਰਾਮ ਜਵਤਰੀ 20 ਗ੍ਰਾਮ ਬਿਰਾਹੀ ਕੰਦ 20 ਗ੍ਰਾਮ ਈਸਬ ਗੋਲ ਦੀ ਪੱਕੀ ਜਿਹੜੀ ਹੁੰਦੀ ਆ ਪੁੱਸੀ ਉਹਨੂੰ ਉਹ 80 ਗ੍ਰਾਮ ਲੈਣੀ ਆ ਤਰਵੰਗ ਭਸਮ 10 ਗ੍ਰਾਮ ਕੇਸਰ 5 ਗ੍ਰਾਮ ਚਾਂਦੀ ਦੀ ਭਸਮ 10 ਗ੍ਰਾਮ ਵੰਗ ਭਸਮ 10 ਗ੍ਰਾਮ ਮਿਸ਼ਰੀ 100 ਗ੍ਰਾਮ ਮਗਾ 10 ਗ੍ਰਾਮ ਲੌਂਗ 10 ਗ੍ਰਾਮ ਜਵਾਰ ਮੋਰਾ ਪਿਸਤੀ 10 ਗ੍ਰਾਮ ਨੌ ਰਤਨ ਹੁੰਦੇ ਨੇ ਇਹਨੂੰ ਨਵਰਤਨ ਵੀ ਕਹਿੰਦੇ ਆ ਨਵਰਤਨ 10 ਗ੍ਰਾਮ ਸੋਨਾ ਪਸਮ ਸਿਰਫ 2 ਗ੍ਰਾਮ ਲੋਕੀ ਗੱਲਾਂ ਮਾਰਦੇ ਆ ਕਿ ਸੋਨਾ ਪਸਮ ਨਾਲ ਇਹ ਪਾਤਲੀ ਭਰ-ਭਰ ਪਾਉਂਦੇ ਆ ਪਰ ਪਰ ਐ ਦੇਖਦੇ ਹੋ ਨਾ ਤੁਸੀਂ ਪਰ ਇੰਨੀਆਂ ਚੀਜ਼ਾਂ ਦੇ ਵਿੱਚ ਸੋਨਾ ਪਸਮ ਸਿਰਫ 2 ਗ੍ਰਾਮ ਆ ਹੋਵੇ ਡਾਬਰ ਦੀ ਜਾਂ ਬੈਦਨਾਥ ਵਗੈਰਾ ਸ਼ੁੱਧ ਜਿਹੜੀ ਆ ਸੋਨਾ ਪਸਮ 2 ਗ੍ਰਾਮ ਬਸੰਤ ਕੁਸਮਕਰ ਰਸ 50 ਗੋਲੀਆਂ ਪੁਸ਼ਪ ਧਨਵ 50 ਗ੍ਰਾਮ ਮਨਮੰਥ ਰਸ 50 ਗ੍ਰਾਮ ਸਿੱਧ ਮਕਰ ਤਵਜ ਸਿਰਫ 4 ਗ੍ਰਾਮ ਅਤਲ ਸ਼ਕਤੀ 20 ਗ੍ਰਾਮ ਪਨਰਵਾ ਮੰਡੂਰ 20 ਗ੍ਰਾਮ ਬ੍ਰਹਮੀ ਵੱਟੀ 50 ਗ੍ਰਾਮ ਸੰਖ ਪੁਸ਼ਪੀ 50 ਗ੍ਰਾਮ ਇੱਕ ਦਾਲਚੀਨੀ ਨਾਰਮਲ ਆਉਂਦੀ ਆ ਉਹ ਨਹੀਂ ਲੈਣੀ ਗੋਰ ਦਾਲਚੀਨੀ ਆਉਂਦੀ ਆ ਉਹ ਰੋਲ ਵਾਲੀ ਗੋਰ ਦਾਲਚੀਨੀ 20 ਗ੍ਰਾਮ ਬਾਕੀ ਰਹੇਗਾ ਛੋਟੀ ਮੱਖੀ ਦਾ ਸ਼ਹਿਦ ਸ਼ਹਿਦ ਨੂੰ ਛੱਡ ਕੇ ਬਾਕੀ ਸਾਰੀਆਂ ਚੀਜ਼ਾਂ ਬਿਲਕੁਲ ਐਨ ਪੂਰੀ ਇਸ ਪੀਸ ਕੇ ਕੁੱਟ ਕੇ ਇਹਨਾਂ ਨੂੰ ਛਾਣ ਲੈਣਾ ਛਾਣ ਕੇ ਫਿਰ ਉਹਦੇ ਵਿੱਚ ਲੋੜ ਅਨੁਸਾਰ ਸ਼ਹਿਦ ਪਾਉਣਾ ਆਪਾਂ ਨੇ ਵੀ ਜਿਹਦੇ ਨਾਲ ਉਹ ਐਨ ਅਵਲੇ ਵਧੀਆ ਪੂਰਾ ਬਣ ਜੇ ਅੱਧਾ ਕਿਲੋ ਪੈ ਜੇ ਕਿਲੋ ਪੈ ਜੇ ਸਵਾ ਕਿਲੋ ਪੈ ਜੇ ਇੱਥੇ ਕਿ ਜੇ ਪਊਗਾ ਇਹਨੇ ਕਿ ਮਟੀਰੀਅਲ ਦੇ ਵਿੱਚ ਠੀਕ ਆ ਇਹਦਾ ਇੱਕ ਚਮਚ ਸਵੇਰੇ ਇੱਕ ਚਮਚ ਸ਼ਾਮ ਨੂੰ ਦੁੱਧ ਨਾਲ ਲੈਣਾ ਤੇ ਇਹ ਤੋਂ ਵੱਧ ਇਹ ਤੋਂ ਵਧੀਆ ਨੁਕਸਾਨਾ ਕਿਸੇ ਨੇ ਦੱਸਣਾ ਤੇ ਨਾ ਕਿਸੇ ਨੇ ਹੋਣਾ ਇਹ ਉਦਾਂ ਨਹੀਂ ਹੈਗਾ ਜਿਵੇਂ ਇੰਸਟਾਗ੍ਰਾਮ ਰੀਲ ਤੇ ਆਦਾ ਆ ਪਤਾ ਜੀ ਉਹ ਪਤਾ ਜੀ ਆਲੋ ਜੀ ਚੱਕੋ ਜੀ ਆ ਮੈਂ ਤਾਂ ਮੈਂ ਇਹਦੋਂ ਨੂੰ ਕਰ ਲਿਆ ਤਾਂ ਕਿ ਇਹਦਾ ਕੋਈ ਜਗਾ ਸਕਰੀਨ ਸ਼ਾਟ ਵੀ ਲੈਣਾ ਹੋਵੇ ਬੰਦਾ ਸਕਰੀਨ ਸ਼ਾਟ ਲੈ ਕੇ ਇਹਨੂੰ ਨੋਟ ਕਰ ਸਕਦਾ